ਪਰਮਜੀਤ ਹੰਸ ਜੋ ਹਰ ਮੁੱਦੇ ਤੇ ਆਪਣੀ ਬੇਬਾਕੀ ਦੇ ਨਾਲ ਰਾਏ ਰੱਖਦੇ ਨੇ, ਉਹਨਾਂ ਨੇ ਹਾਲ ਹੀ ਦੇ ਵਿੱਚ ਇੱਕ ਹੋਰ ਵੀਡੀਓ ਪੋਸਟ ਕੀਤੀ ਹੈ ਜੋ ਕਿ ਮੱਟ ਸ਼ੇਰੋਵਾਲਾ ਤੇ ਹੈ। ਦਰਅਸਲ ਮੱਟ ਸ਼ੇਰੋਵਾਲਾ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਇੱਕ ਵਿਵਾਦਿਤ ਪੋਸਟ ਸਾਂਝੀ ਕਰ ਦਿੱਤੀ ਸੀ ਜਿਸ ਵਿੱਚ ਸਿੰਘਾਂ ਦੀਆਂ ਭਾਵਨਾਵਾਂ ਆਹਤ ਹੋ ਗਈਆਂ ਸੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਉਹਨਾਂ ਦੀ ਇਸ ਪੋਸਟ ਤੇ ਲੋਕਾਂ ਵੱਲੋਂ ਤਿੱਖੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਸੀ, ਜਿਸ ਤੋਂ ਬਾਅਦ ਸਿੰਘਾਂ ਨੇ ਮਿਲ ਕੇ ਮੱਟ ਸ਼ੇਰੋਵਾਲਾ ਤੋਂ ਮਾਫੀ ਮੰਗਵਾਈ ਸੀ, ਬੈਠਕਾਂ ਕਢਵਾਈਆਂ ਸੀ, ਨੱਕ ਰਗੜਾ ਕੇ ਮਾਫੀ ਮੰਗਵਾਈ ਗਈ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਹੁਣ ਪਰਮਜੀਤ ਹੰਸ ਹੁਣਾਂ ਨੇ ਮੱਟ ਸ਼ੇਰੋਵਾਲੇ ਨੂੰ ਠੋਕਵਾਂ ਜਵਾਬ ਦਿੱਤਾ ਹੈ। ਉਹਨਾਂ ਨੂੰ ਖਰੀਆਂ ਖਰੀਆਂ ਉਹ ਸੁਣਾਉਂਦੇ ਹੋਏ ਨਜ਼ਰ ਆਏ। ਜੀ ਹਾਂ, ਉਹਨਾਂ ਦੀ ਪ੍ਰਮੋਸ਼ਨਸ ਨੂੰ ਲੈ ਕੇ, ਉਹਨਾਂ ਦੀਆਂ ਵਿਵਾਦਿਤ ਪੋਸਟਾਂ ਨੂੰ ਲੈ ਕੇ ਉਹਨਾਂ ਨੇ ਮੱਟ ਸ਼ੇਰੋਵਾਲਾ ਨੂੰ ਖੂਬ ਘੇਰਿਆ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਮੱਟ ਸ਼ੇਰੋਂ ਵਾਲਾ, ਇਸ ਬੰਦੇ ਦੀ ਮੈਂ ਗੱਲ ਕਰਨੀ ਨਹੀਂ ਚਾਹੁੰਦਾ ਸੀਗਾ, ਕਿਉਂਕਿ ਇਹ ਤਿੰਨ ਚਾਰ ਬੰਦੇ ਨੇ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ ਪਿਆ, ਜਿਨ੍ਹਾਂ ਨੂੰ ਬਸ ਹਵਾਈ ਚੱਪਲਾਂ ਪਾਈਆਂ ਹੋਈਆਂ ਨੇ ਇਹਨਾਂ ਨੇ ਤੇ ਬਸ ਘੁੰਮਦੇ ਰਹਿੰਦੇ ਨੇ, ਘੁੰਮਦੇ ਰਹਿੰਦੇ ਨੇ। ਕੰਮ ਕੀ ਹੈ ਇਹਨਾਂ ਦਾ? ਪੰਜਾਬ ਦੇ ਵਿੱਚ ਅੱਗਾਂ ਲਾਉਣੀਆਂ, ਕੁਛ ਨਾ ਕੁਛ ਪੁੱਠਾ ਬੋਲੀ ਜਾਣਾ, ਲੋਕਾਂ ਨੂੰ ਗਾਲਾਂ ਕੱਢਣੀਆਂ ਤੇ ਆਪਣੇ ਆਪ ਨੂੰ ਕਹਿਣਾ ਕਿ ਮੈਂ ਹੀ ਸ਼ਾਇਦ ਦੁਨੀਆ ਦਾ ਸਭ ਤੋਂ ਬਿਜ਼ੀਐਸਟ ਬੰਦਾ ਆ ਤੇ ਮੈਂ ਹੀ ਸਾਰੀ ਦੁਨੀਆ ਤੋਂ ਸਿਆਣਾ ਬੰਦਾ ਆ ਤੇ ਮੈਂ ਹੀ ਸਾਰੀ ਦੁਨੀਆ ਤੋਂ ਗਿਆਨੀ ਬੰਦਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਕਿਸ ਸ਼ਖਸ ਦੀ ਗੱਲ ਕਰ ਰਹੇ ਹਾਂ, ਕਿਸ ਸ਼ਖਸੀਅਤ ਦੀ ਗੱਲ ਕਰ ਰਹੇ ਹਾਂ, ਜਾਂ ਫਿਰ ਅਸੀਂ ਕਿਸ ਗੁਰੂ ਦੀ, ਕਿਸ ਪੀਰ ਪੈਗੰਬਰ ਦੀ ਗੱਲ ਕਰ ਰਹੇ ਹਾਂ। ਪੀਰ ਪੈਗੰਬਰਾਂ ਤੋਂ ਮੇਰਾ ਭਾਵ ਉਹ ਨਹੀਂ ਜਿੱਥੇ ਬਹੁਤ ਸਿਗਰਟਾਂ ਫੂਕੀਆਂ ਜਾਂਦੀਆਂ ਨੇ, ਜਿੱਥੇ ਨੰਗੇ ਨਾਚ ਹੁੰਦੇ ਨੇ, ਉਹਨਾਂ ਪੀਰ ਪੈਗੰਬਰਾਂ ਦੀ ਨਹੀਂ ਮੈਂ ਗੱਲ ਕਰ ਰਿਹਾ। ਮੈਂ ਗੱਲ ਕਰ ਰਿਹਾ ਬਾਬੇ ਨਾਨਕ ਵਰਗੇ ਪੀਰ ਪੈਗੰਬਰ, ਜਿਨ੍ਹਾਂ ਨੂੰ ਵਾਕਿਆ ਹੀ ਅਸਲ ਪੀਰ ਕਿਹਾ ਜਾਂਦਾ ਹੈ। ਮੇਰੀ ਨਿਗਾਹ ਦੇ ਵਿੱਚ ਗੁਰੂ ਨਾਨਕ ਸਾਹਿਬ ਵਰਗਾ ਸੂਫੀ ਸ਼ਾਇਰ ਤੇ ਸੂਫੀ ਫਕੀਰ ਨਹੀਂ ਕੋਈ ਹੋਇਆ। ਗੱਲ ਹੈ ਮੱਟ ਸ਼ੇਰੋਂ ਵਾਲੇ ਦੀ। ਪਹਿਲਾਂ ਵੀ ਇਹਨੇ ਦੋ ਤਿੰਨ ਗੱਲਾਂ ਐਸੀਆਂ ਕੀਤੀਆਂ ਸਨ, ਮੈਂ ਇਹਦੇ ਬਾਰੇ ਨਹੀਂ ਬੋਲਦਾ ਕਿਉਂਕਿ ਇਹ ਲੋਕ ਅੰਦਰੂਨੀ ਤੌਰ ਤੇ ਬਿਮਾਰ ਹੋ ਚੁੱਕੇ ਲੋਕ ਨੇ। ਹੁਣ ਮੈਨੂੰ ਪਤਾ ਇਹਦੇ ਜਿਹੜੇ ਛੱਡੇ ਹੋਏ ਨੇ ਨਾ, ਇਹਨਾਂ ਦੀ ਪਹੁੰਚ ਪਤਾ ਕੀ ਹੈ, ਜਦੋਂ ਕਹਿੰਦੇ ਨੇ ਮੁੱਲਾਂ ਦੀ ਦੌੜ ਮਸੀਤਾਂ ਤੱਕ, ਇਹ ਹੋਰ ਕੱਖ ਨਹੀਂ ਕਰ ਸਕਦੇ। ਇਹਨਾਂ ਤੋਂ ਡਰਿਆ ਨਾ ਕਰੋ ਇਹਨਾਂ ਬਾਰੇ ਬੋਲਣ ਲੱਗੇ, ਇਹ ਕੱਖ ਨਹੀਂ ਕਰ ਸਕਦੇ। ਵੱਧ ਤੋਂ ਵੱਧ ਕੀ ਆ, ਇਹਨਾਂ ਨੇ ਆਪਣੇ ਅਕਾਊਂਟ ਬਣਾਏ ਹੋਏ ਨੇ ਫੇਕ, ਕੁਛ ਇੱਕ ਬੰਦੇ ਰੱਖੇ ਹੋਏ ਨੇ, ਤੁਹਾਨੂੰ ਇਹ ਗਾਲਾਂ ਗੂਲਾਂ ਕੱਢਣਗੇ ਤੇ ਤੁਹਾਡੇ ਬਾਰੇ ਕੁਛ ਚੰਗਾ ਮੰਦਾ ਬੋਲਣਗੇ। ਇਸ ਤੋਂ ਇਲਾਵਾ ਇਹਨਾਂ ਦੀ ਕੋਈ ਔਕਾਤ ਨਹੀਂ ਆ। ਅੱਜ ਵੀਡੀਓ ਸੁਣਦਾ ਵੀ ਹੋਏਗਾ, ਮੇਰਾ ਨੰਬਰ ਦੇਖ ਲਓ, ਵੱਡੇ ਸਾਰੇ ਅਕਸ਼ਰਾਂ ਦੇ ਵਿੱਚ ਸਕਰੀਨ ਤੇ ਆ। ਮੱਟ ਸ਼ੇਰੋਂ ਵਾਲੇ, ਤੂੰ ਵੀ ਤੇ ਤੇਰੇ ਜਿਹੜੇ ਪੈਰੋਕਾਰ ਨੇ, ਤੇਰੇ ਜਿਹੜੇ ਚੇਲੇ ਬਾਲਕੇ ਨੇ, ਉਹਨਾਂ ਕੋਲ ਨੰਬਰ ਤੇ ਕਾਲ ਕਰ ਲਿਓ, ਮੇਰੇ ਨਾਲ ਡਾਇਰੈਕਟ ਗੱਲ ਕਰ ਲੈਣ। ਕਿਉਂਕਿ ਜਦੋਂ ਮੈਂ ਬੋਲਦਾ ਫਿਰ ਮੈਂ ਇਹ ਨਹੀਂ ਕਹਿੰਦਾ ਹੁੰਦਾ ਕਿ ਭਰੋਸੇਯੋਗ ਸੂਤਰਾਂ ਦੇ ਅਨੁਸਾਰ ਮੈਂ ਗੱਲ ਕਰਨ ਲੱਗਾ, ਨਹੀਂ, ਇਹ ਮੇਰੇ ਵਿਚਾਰ ਨੇ ਤੇ ਮੈਂ ਆਪਣੇ ਵਿਚਾਰਾਂ ਤੇ ਡਟ ਕੇ ਖੜ੍ਹਾ ਹਾਂ। ਤੁਸੀਂ ਮੇਰੇ ਨਾਲ ਗੱਲ ਕਰ ਲਿਓ।
ਗੱਲ ایہہ ہے کہ ਕੁਛ ਦਿਨ ਪਹਿਲਾਂ ਵੀ ਇਹਨੇ ਕੁਛ ਗੱਲਾਂ ਕੀਤੀਆਂ ਸਨ। ਅੱਜ ਇਹਨੇ ਜਿਹੜੀਆਂ ਗੱਲਾਂ ਮੇਰੇ ਸਾਹਮਣੇ ਆਈਆਂ, ਐਕਚੁਅਲੀ 2-3 ਦਿਨ ਤੋਂ ਇਹ ਸਿਲਸਿਲਾ ਚੱਲ ਰਿਹਾ, ਪਰ ਮੈਨੂੰ ਪਤਾ ਵੀ ਲੱਗ ਗਿਆ ਸੀ, ਪਰ ਅੱਜ ਜੇ ਮੈਂ ਉਹਨੂੰ ਗੌਰ ਨਾਲ ਪੜ੍ਹਿਆ ਤੇ ਮੈਨੂੰ ਲੱਗਾ ਕਿ ਬੋਲਣਾ ਚਾਹੀਦਾ ਇਹਦੇ ਤੇ, ਕਿਉਂਕਿ ਇਹਨੇ ਗੱਲਾਂ ਐਸੀਆਂ ਕੀਤੀਆਂ ਨੇ ਕਿ ਅੱਜ ਕੱਲ੍ਹ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀਗਾ ਸਟਾਰਟਿੰਗ ਦੇ ਵਿੱਚ ਹੀ ਕਿ ਅੱਜ ਕੱਲ੍ਹ ਹਰ ਬੰਦਾ ਫਿਲਾਸਫਰ ਸਮਝਦਾ। ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾ ਰਹੀ ਹੈ, ਅਸੀਂ ਆਪਣੇ ਗੁਰੂਆਂ ਨੂੰ, ਆਪਣੇ ਗ੍ਰੰਥਾਂ ਨੂੰ, ਆਪਣੇ ਗੁਰਦੁਆਰਾ, ਮੰਦਰਾਂ, ਮਸਜਿਦਾਂ ਦੀ ਅਸੀਂ ਇੱਦਾਂ ਗੱਲਾਂ ਕਰਨ ਲੱਗ ਪਏ ਆ ਕਿ ਅਸੀਂ ਕਹਿੰਦੇ ਵੀ ਜਿੱਦਾਂ ਬਾਬੇ ਨਾਨਕ ਦੀ ਫੋਟੋ ਬਾਰੇ ਵੀ ਇਹਨੇ ਗੱਲ ਕੀਤੀ ਸੀ। ਦੇਖੋ, ਮੈਂ ਇਹ ਨਹੀਂ ਕਹਿੰਦਾ ਉਹ ਫੋਟੋਆਂ ਅਸਲ ਨੇ ਜਾਂ ਨਕਲੀ ਨੇ, ਪਰ ਸਾਡੇ ਦਿਲ ਦਿਮਾਗ ਦੇ ਵਿੱਚ ਉਹ ਫੋਟੋਆਂ ਘਰ ਕਰ ਚੁੱਕੀਆਂ ਨੇ। ਕੋਈ 2-4 ਸਾਲ ਪਹਿਲਾਂ ਦੀਆਂ ਗੱਲਾਂ ਨਹੀਂ, 10, 15, 20, 50 ਸਾਲ ਪਹਿਲਾਂ ਦੀਆਂ ਗੱਲਾਂ ਨਹੀਂ, 5-5, 6-600 ਸਾਲਾਂ ਤੋਂ ਉਹ ਸਾਡੇ ਘਰਾਂ ਦੇ ਵਿੱਚ, ਸਾਡੇ ਦਿਲਾਂ ਦੇ ਵਿੱਚ, ਸਾਡੇ ਵੱਡਿਆਂ ਬਜ਼ੁਰਗਾਂ ਦੇ ਦਿਲਾਂ ਦੇ ਵਿੱਚ ਬੈਠੀਆਂ ਹੋਈਆਂ ਤਸਵੀਰਾਂ ਨੇ। ਕਿਹਨੇ ਤਸਵੀਰ ਬਣਾਈ ਆ? ਇਹ ਤਾਂ ਹੁਣ ਇਹ ਗੱਲਾਂ ਇੱਦਾਂ ਕਰਦੇ ਨੇ ਜਿਵੇਂ ਨਾਲ ਬੈਠ ਕੇ ਬਣਾਈਆਂ ਹੋਣ। ਬਾਬੇ ਨਾਨਕ ਦੀ ਜਿਹੜੀ ਆ ਉਹਦੀ ਤਵਾਰੀਖ ਨੂੰ ਬਦਲਣ ਤੇ ਲੱਗੇ ਹੋਏ ਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਤਵਾਰੀਖ ਨੂੰ ਬਦਲਣ ਲੱਗੇ ਹੋਏ ਨੇ। ਗ੍ਰੰਥ ਸਾਹਿਬ ਦੇ ਵਿੱਚ ਐਸੀਆਂ ਐਸੀਆਂ ਗੱਲਾਂ ਹੁਣ ਇਹ ਕਰੀ ਜਾਂਦੇ ਨੇ ਕਿ ਗ੍ਰੰਥ ਸਾਹਿਬ ਇੱਦਾਂ ਸੀਗਾ, ਇੱਦਾਂ ਨਹੀਂ, ਇੱਦਾਂ ਸੀਗਾ, ਇੱਦਾਂ ਨਹੀਂ, ਇੱਦਾਂ ਸੀਗਾ, ਫਲਾਨੇ ਗੁਰੂ ਨੇ ਆਹ ਕੀਤਾ ਸੀਗਾ। ਕਈ ਫਿਲਾਸਫਰ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਆਪਣੇ ਮਹਿਲਾਂ ਦੇ ਵਿੱਚ ਇੱਦਾਂ ਜਨਾਨੀਆਂ ਰੱਖੀਆਂ ਸੀ, ਉਹ ਰੱਖੀਆਂ ਸੀ। ਤੋਬਾ ਯਾਰ, ਬਖਸ਼ ਲਵੋ। ਇੱਦਾਂ ਤੁਸੀਂ ਗੱਲਾਂ ਕਰਦੇ ਹੋ ਜਿੱਦਾਂ ਇਹਨਾਂ 10 ਗੁਰੂਆਂ ਦੇ ਤੁਸੀਂ ਕਲਾਸ ਫੈਲੋ ਹੁੰਦੇ ਹੋ, ਨਾਲ ਬਹਿ ਬਹਿ ਕੇ ਸਾਰਾ ਕੁਛ ਦੇਖਿਆ ਹੋਵੇ। ਕਿਉਂ ਤੁਸੀਂ ਏਡੀ ਭੈੜੀ ਭੈੜੀ ਬਕਵਾਸ ਕਰਦੇ ਹੋ? ਜਿਹੜੀਆਂ ਚੀਜ਼ਾਂ ਨਾਲ ਅਸੀਂ ਜੁੜੇ ਹੋਏ ਹਾਂ, ਰੱਬ ਦਾ ਵਾਸਤਾ, ਸਾਡੇ ਦਿਲਾਂ ਵਿੱਚ ਉਹ ਸਤਿਕਾਰ, ਉਹ ਇੱਜ਼ਤ ਤੇ ਉਹ ਜਿਹੜੀ ਭਗਤੀ ਆ, ਉਹ ਬਣੀ ਰਹਿਣ ਦਿਓ, ਰੱਬ ਦਾ ਵਾਸਤਾ। ਕਿਉਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਗਲਤ ਮੈਸੇਜ ਦੇ ਰਹੇ ਹੋ? ਆਉਂਦੇ ਆਂ ਮੱਤ ਸ਼ੇਰੋਂ ਵਾਲੇ ਵੱਲ। ਇਹਦਾ ਕੰਮ ਆ ਬੰਦੇ ਦਾ, ਇਹਨਾਂ ਪੰਜ ਸੱਤ ਬੰਦੇ ਹੈਗੇ ਨੇ ਜਿਨ੍ਹਾਂ ਨੇ ਕਸਮ ਖਾ ਕੇ ਜੰਮੇ ਹੋਏ ਨੇ ਕਿ ਅਸੀਂ ਪੰਜਾਬ ਦਾ ਬੇੜਾ ਗਰਕ ਕਰਕੇ ਹੀ ਮਰਨਾ, ਅਸੀਂ ਪੰਜਾਬੀਅਤ ਦਾ ਬੇੜਾ ਗਰਕ ਕਰਕੇ ਹੀ ਮਰਨਾ ਤੇ ਅਸੀਂ ਆਪਣੇ ਪੰਜਾਬ ਸੱਭਿਆਚਾਰ ਤੇ ਸਾਡੀਆਂ ਜਿਹੜੀਆਂ ਧੀਆਂ ਭੈਣਾਂ, ਕਹਿਣ ਨੂੰ ਇਹ ਜੋ ਮਰਜ਼ੀ ਕਹਿਣ, ਪਰ ਅੰਦਰੋਂ ਇਹ ਕੁਛ ਹੋਰ ਗੱਲਾਂ ਨੇ। ਇਹ ਦੁਸ਼ਮਣ ਨੇ ਸਾਡੇ ਪੰਜਾਬ ਦੇ, ਕੋਈ ਮੰਨੇ ਚਾਹੇ ਨਾ ਮੰਨੇ। ਇਹਨਾਂ ਦਾ ਸਿਰਫ ਔਰ ਸਿਰਫ ਕੀ ਮਕਸਦ ਹੈ? ਲੋਕਾਂ ਦੇ ਸਟੋਰਾਂ ਤੇ ਜਾ ਕੇ ਕਿਤੇ ਜੁੱਤੀਆਂ ਲੈ ਲਈਆਂ, ਤੁਹਾਡੀ ਐਡ ਕਰ ਦਾਂਗੇ, ਕਿਤੇ ਆਟੇ ਦੀ ਬੋਰੀ ਲੈ ਲਈ, ਤੁਹਾਡੀ ਐਡ ਕਰ ਦਾਂਗੇ, ਕਿਤੋਂ ਇਹ ਕੱਪੜਾ ਲੀੜਾ ਲੈ ਲੈਂਦੇ ਨੇ, ਤੁਹਾਡੀ ਐਡ ਕਰ ਦਾਂਗੇ, ਤੇ ਕਿਤੇ ਜਾ ਕੇ ਇਹ ਕਣਕ ਦੀਆਂ ਬੋਰੀਆਂ ਤੱਕ ਵੀ ਲੈ ਲੈਂਦੇ ਨੇ। ਇਹੋ ਇਹਨਾਂ ਦੀ ਔਕਾਤ ਆ। ਹੁਣ ਇਹ ਕਹਿਣਗੇ ਕਿ ਅਸੀਂ ਤਾਂ ਬਹੁਤ, ਸਾਡੀਆਂ ਉਹ ਜ਼ਮੀਨਾਂ, ਸਾਡੇ ਕਾਰੋਬਾਰ ਨੇ। ਜੇ ਤੁਹਾਡੇ ਕਾਰੋਬਾਰ ਨੇ ਤੇ ਕਿਉਂ ਫਿਰ ਤੁਸੀਂ ਲੋਕਾਂ ਦੇ ਸਟੋਰਾਂ ਦੇ ਵਿੱਚ ਹੱਥ ਫੈਲਾ ਕੇ ਮੰਗਤਿਆਂ ਵਾਂਗੂ ਮੰਗਦੇ ਰਹਿੰਦੇ ਹੋ, ਐਡ ਵਾਸਤੇ ਪੈਸੇ ਦਿਓ?
ਯਾਦ ਆ ਨਾ پچھلے دن ਜੁੱਤੀਆਂ ਦਾ ਸਿਲਸਿਲਾ ਪਿਆ ਸੀ, ਬਾਅਦ ਚ ਫਿਰ ਤੂੰ ਉਹ ਮੈਂ ਕਹਿੰਦਾ ਉਹ ਜੇ ਗੱਲ ਕਰਨੀ ਆ ਗਟਸ ਨਾਲ ਕਰੋ। ਮੈਂ ਗਟਸ ਨਾਲ ਗੱਲ ਕਰਾਂ, ਮੈਂ ਕੱਲ੍ਹ ਨੂੰ ਮਾਫੀ ਨਹੀਂ ਮੰਗੂੰਗਾ। ਮੱਟ ਸ਼ੇਰੋਵਾਲੇ ਤੋਂ ਕਾਹਦੀ ਮਾਫੀ ਮੰਗਣੀ? Who the hell he is? Nothing for me. ਤੇ ਤੁਸੀਂ ਉਹਦੀਆਂ ਗੱਲਾਂ ਕਰਕੇ ਬਾਅਦ ਚ ਫਿਰ ਕੰਪਰੋਮਾਈਜ਼ ਕਰ ਲੈਂਦੇ ਹੋ, ਪਤਾ ਨਹੀਂ ਪੈਸੇ ਲੈ ਕੇ ਕਰਦੇ ਹੋ ਜਾਂ ਕੀ ਤੁਹਾਨੂੰ ਲਾਲਚ ਹੁੰਦੇ ਨੇ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜੇ ਗਟਸ ਹੁੰਦੇ ਆ ਤੇ ਗੱਲ ਕਰੋ, ਜੇ ਗਟਸ ਨਹੀਂ ਹੁੰਦੇ ਤੇ ਬਿਲਕੁਲ ਆਪਣੇ ਘਰੀਂ ਆਪਣੇ ਫੋਨ ਫੋਨ ਬੰਦ ਕਰਕੇ ਬਹਿ ਜਾਇਆ ਕਰੋ। ਜੇ ਗੱਲ ਕਰਨੀ ਤਾਂ ਆਪਣੀ ਗੱਲ ਤੇ, ਆਪਣੇ ਸਟੈਂਡ ਤੇ ਖੜ੍ਹੇ ਹੋਇਆ ਕਰੋ। ਜੇ ਬਾਅਦ ਚ ਮਾਫੀਆਂ ਮੰਗਣੀਆਂ ਤੇ ਫਿਰ ਕੋਈ ਫਾਇਦਾ ਨਹੀਂ। ਦੇਖ ਲਓ, ਸਿਆਣਿਆਂ ਨੇ ਕਿਹਾ ਨਾ, ਪਹਿਲਾਂ ਤੋਲੋ ਫੇਰ ਬੋਲੋ। ਇਹ ਬੰਦੇ ਨੇ ਕੀ ਬੋਲਿਆ ਸੀ? ਆ ਜਾਓ ਫਿਰ ਇੱਧਰ ਆਉਂਦੇ ਆ। ਇਸ ਬੰਦੇ ਨੇ, ਮੈਂ ਤੁਹਾਨੂੰ ਸਕਰੀਨ ਤੇ ਇੱਥੇ ਮੈਂ ਕਰ ਲੈਣਾ ਔਨ। ਹਾਂਜੀ, ਇਹ ਬੰਦੇ ਨੇ ਪੋਸਟ ਪਾਇਆ ਸੀ। ਦੇਖੋ ਕੈਸੀਆਂ ਗੱਲਾਂ ਕਰਦੇ ਨੇ ਇਹ, ਪੁੱਠੇ ਦਿਮਾਗ ਵਾਲੀਆਂ ਗੱਲਾਂ ਯਾਰ। ਜਦੋਂ ਉਹ ਸ਼੍ਰੀ ਗੁਰੂ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਸ਼ਹੀਦੀਆਂ ਦੀ ਗੱਲ ਕਰਦੇ ਆ ਤੇ ਯਾਰ ਚੀਕਾਂ ਨਿਕਲਦੀਆਂ ਨੇ ਅੰਦਰੋਂ, ਧਾਹਾਂ ਮਾਰ ਮਾਰ ਅਸੀਂ ਰੋਂਦੇ ਆ ਉਸ ਉਮਰ ਦੇ ਵਿੱਚ। ਓਹ, ਮੈਂ ਚਾਰ ਸਾਹਿਬਜ਼ਾਦਿਆਂ ਦੀ ਗੱਲ ਕਰ ਨਹੀਂ ਸਕਦਾ, ਮੇਰੇ ਤੋਂ ਹੁੰਦੀ ਨਹੀਂ। ਮੈਂ ਅੱਗੇ ਵੀ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਸੀ। ਯਕੀਨ ਮੰਨਿਓ, ਚਾਰ ਸਾਹਿਬਜ਼ਾਦੇ ਜਿਹੜੀ ਫਿਲਮ ਆਈ ਸੀ, ਮੈਂ ਘੱਟੋ ਘੱਟ 40 ਵਾਰੀ ਵੇਖੀ ਹੋਣੀ ਆ। ਹਰ ਵਾਰੀ ਰੋ ਰੋ ਕੇ, ਹਰ ਵਾਰੀ ਰੋ ਰੋ ਕੇ ਪੌਜ਼ ਕਰ ਲੈਂਦਾ ਸੀ, ਜਦੋਂ ਮਾੜਾ ਜਿਹਾ ਹੰਝੂ ਹੰਝੂ ਪੂੰਝ ਕੇ ਮਾੜਾ ਜਿਹਾ ਸੈੱਟ ਹੋ ਕੇ ਫੇਰ ਲਾ ਲੈਂਦਾ ਸੀ, ਕਿਉਂਕਿ ਉਹਨਾਂ ਸ਼ਹੀਦੀਆਂ ਦੀ ਅਸੀਂ ਗੱਲ ਹੀ ਨਹੀਂ ਕਰ ਸਕਦੇ। ਸਾਡੇ 'ਚ ਸਾਡੀ ਔਕਾਤ ਹੀ ਨਹੀਂ। ਸਾਡੇ ਬੱਚੇ ਦੇ ਯਾਰ ਸੂਲ ਵੀ ਲੱਗ ਜਾਵੇ ਤਾਂ ਸਾਨੂੰ ਵਖਤ ਪੈ ਜਾਂਦਾ। ਸਾਰਾ ਪਰਿਵਾਰ ਹੀ ਵਾਰਤਾ ਯਾਰ ਉਸ, ਓਹ। ਤੇ ਤੁਸੀਂ ਸਿਰਫ ਆਪਣੇ ਵਿਊ ਬਣਾਉਣ ਵਾਸਤੇ, ਜਦੋਂ ਤੈਨੂੰ ਇਹਦਾ ਪੇਜ ਪੂਜ ਬੰਦ ਹੋਣ ਵਾਲਾ ਜਾਂ ਪੁੱਛਦੇ ਨਹੀਂ ਲੋਕੀ ਤੇ ਇਹ ਬਕਵਾਸ ਕਰਨ ਲੱਗ ਜਾਂਦਾ। ਤੁਸੀਂ ਆਪਣੇ ਵਿਊ ਲੈਣ ਵਾਸਤੇ, ਲੋਕਾਂ ਤੋਂ ਕੋਲੋਂ ਐਡਾਂ ਲੈਣ ਵਾਸਤੇ, ਆਪਣੇ ਮਾਂ ਪਿਓ, ਆਪਣੇ ਭੈਣਾਂ ਭਰਾ ਜੋ ਕੁੱਤਾ ਬਕਵਾਸ ਕਰਨਾ ਹੁੰਦਾ ਉਹਨਾਂ ਬਾਰੇ ਕਰ ਲਿਆ ਕਰੋ। ਮਾਫ ਕਰਨਾ, ਮੈਂ ਜਜ਼ਬਾਤੀ ਜਿਹਾ ਹੋ ਕੇ ਮੇਰੇ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ ਜਦੋਂ ਵੀ ਮੈਂ ਸ਼ਹੀਦੀਆਂ ਦੀ ਗੱਲ ਕੀਤੀ ਹੈ। ਇਹਨਾਂ ਤੋਂ ਵੱਡੀ ਸ਼ਹੀਦੀ ਨਹੀਂ ਕਿਸੇ ਦੀ ਹੋ ਸਕਦੀ। ਸਾਰਾ ਟੱਬਰ ਹੀ, ਸਾਰਾ ਪਰਿਵਾਰ ਹੀ ਵਾਰਤਾ ਯਾਰ, ਓਹ ਤੋਬਾ। ਤੇ ਅੱਜ ਇਹੋ ਜਿਹੜੇ ਚਮਗਿੱਦੜ ਇਹਦੇ ਵਰਗੇ ਨੇ, ਮੱਤ ਸ਼ੇਰੋਵਾਲ ਵਰਗੇ, ਇਹ ਕੀ ਲਿਖਦੇ ਨੇ ਦੇਖੋ। ਇਹ ਇਹਨਾਂ ਨੂੰ ਚਮਤਕਾਰ ਕਹਿੰਦੇ ਨੇ ਕਿ ਜੇ ਚਮਤਕਾਰ ਹੁੰਦਾ ਤਾਂ ਆਪਣੇ ਸਾਹਿਬਜ਼ਾਦਿਆਂ ਨੂੰ ਬਚਾ ਲੈਂਦਾ। ਸੁਣੋ ਜਰਾ ਕੀ ਕੀ ਕਹਿੰਦਾ। ਕਹਿੰਦਾ ਜੇ ਚਮਤਕਾਰ ਹੁੰਦਾ, ਇਹ ਆਪਣੇ ਚ ਤੋਂ ਸ਼ਾਇਰ ਬਣਦਾ ਆ, ਇਹਨੇ ਆਪਣੇ ਵੱਲੋਂ ਗੀਤ ਲਾਈਨਾਂ ਲਿਖੀਆਂ ਨੇ ਸ਼ਾਇਰੀ ਵਾਂਗੂ, ਇਹਨੂੰ ਹੋਰ ਕੋਈ ਟੌਪਿਕ ਹੀ ਨਹੀਂ ਲੱਭਿਆ। ਕਹਿੰਦਾ ਜੇ ਚਮਤਕਾਰ ਹੁੰਦਾ, ਕਿਹਦਾ ਦਿਲ ਕਰਦਾ 7 ਸਾਲ ਤੇ 9 ਸਾਲ ਦੇ ਨਿਆਣੇ ਮਰਵਾਉਣ ਨੂੰ? ਪਹਿਲੀ ਤਾਂ ਗੱਲ ਆ, ਨਿਆਣੇ ਕਹਿਣਾ ਹੀ ਪਾਪ ਆ।
ਓਹ, ਅਗਲੀ ਗੱਲ ਕਰਦਾ ਇਹ, ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਉੱਚ ਦਾ ਪੀਰ ਅਖਵਾਉਣ ਨੂੰ। ਬੱਲੇ ਤੇਰੇ। ਅਗਲੀ ਗੱਲ ਲਿਖਦਾ, ਕਹਿੰਦਾ ਜੇ ਚਮਤਕਾਰ ਹੁੰਦਾ ਕਿਹਦਾ ਦਿਲ ਕਰਦਾ ਨਾਨਕਾ ਲੋਕਾਂ ਤੋਂ ਕੋੜੇ ਆਪਣੇ ਸਿਰ ਵਿੱਚ ਵਜਵਾਉਣ ਨੂੰ। ਓਏ ਹੋਏ ਹੋਏ ਹੋਏ। ਨਾਨਕਾ ਇਦਾਂ ਕਹਿੰਦਾ ਜਿੱਦਾਂ ਇਹਦੀ ਮਾਸੀ ਦਾ ਪੁੱਤ ਹੁੰਦਾ ਨਾਨਕ। ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ। ਮੈਂ ਇਹ ਨਹੀਂ ਕਹਿੰਦਾ ਮੈਂ ਬਹੁਤ ਵੱਡਾ ਵਿਦਵਾਨ ਆ, ਪਰ ਤੁਸੀਂ ਕਦੇ ਵੀ ਮੇਰੀਆਂ ਵੀਡੀਓ ਚੱਕ ਕੇ ਦੇਖ ਲਓ, ਜਦੋਂ ਮੈਂ ਗੁਰੂ ਦੇ ਘਰ ਦੀ ਗੱਲ ਕਰਦਾ ਤੇ ਮੈਂ ਆਪਣਾ ਸਿਰ ਢੱਕ ਕੇ ਬਹੁਤ ਹੀ ਨਿਮਾਣਾ ਜਿਹਾ ਹੋ ਕੇ ਗੱਲ ਕਰਦਾ ਹੁੰਦਾ। ਮੇਰੇ ਕੋਲੋਂ ਕੋਈ ਮਾਲਕਾ ਸੱਚੇ ਪਾਤਸ਼ਾਹ ਕੁਝ ਐਸਾ ਲਫ਼ਜ਼ ਨਿਕਲ ਨਾ ਜਾਵੇ ਕਿ ਮੈਂ ਆਪਣੇ ਆਪ ਨੂੰ ਹੀ ਨਾ ਮਾਫ ਕਰ ਸਕਾਂ, ਕਿਸੇ ਕੋਲੋਂ ਤਾਂ ਕੀ ਮਾਫੀ ਮੰਗਣੀ। ਅਗਲੀ ਗੱਲ ਲਿਖਦਾ ਇਹ, ਜੇ ਚਮਤਕਾਰ ਹੁੰਦਾ ਦਸ਼ਮੇਸ਼ ਪਿਤਾ ਨੂੰ ਲੋੜ ਨਾ ਪੈਂਦੀ ਜ਼ਫਰਨਾਮਾ ਸੁਣਾਉਣ ਦੀ। ਫੇਰ ਕਹਿੰਦਾ, ਐਂਡ ਤੇ ਕਹਿੰਦਾ, ਅਖੀਰ ਤੇ ਕਹਿੰਦਾ, ਆਪਣੇ ਵੱਲੋਂ ਕਹਿੰਦਾ, ਜੇ ਭਕਾਈ ਤੇ ਉਹੀ ਅਸਰ ਕਰਨ, ਕਹਿੰਦਾ ਮੇਰੀ ਭਕਾਈ ਤੇ ਉਹੀ ਅਸਰ ਕਰਨ ਜੋ ਸਾਡੇ ਉਹਨਾਂ 35 ਵਾਂਗੂ ਸੋਚਦੇ ਨੇ ਥੋੜ੍ਹਾ ਬਹੁਤਾ। ਬੱਲੇ ਓ ਫਿਲਾਸਫਰਾ। ਇਹ ਤੋਂ ਮਾਫੀ ਮੰਗਵਾਈ ਆ। ਮੈਂ ਇਹੋ ਜਿਹੀਆਂ ਗੱਲਾਂ ਕਰਦਾ ਨਹੀਂ ਹੁੰਦਾ, ਕਿਸੇ ਨੂੰ ਵੱਢੋ, ਕਿਸੇ ਨੂੰ ਟੁੱਕੋ, ਪਰ ਇਹੋ ਜਿਹੇ ਬੰਦੇ ਨੂੰ ਚੌਂਕ ਵਿੱਚ ਘੜੀਸਣਾ ਚਾਹੀਦਾ ਸੀਗਾ। ਸੋਧਾ ਜਿਹਨਾਂ ਨੂੰ ਲਾਉਣਾ, ਇਸ ਬੰਦੇ ਨੂੰ ਸੋਧਾ ਲੱਗਣਾ ਚਾਹੀਦਾ ਸੀ, ਪਰ ਇਹਦੇ ਵੀ ਤੁਸੀਂ ਚਿੱਟੇ ਕੱਪੜੇ ਪਵਾ ਕੇ, ਦਸਤਾਰ ਸਜਾ ਕੇ ਮਾਫੀ ਮੰਗਵਾ ਦਿੱਤੀ। ਆ ਦੇਖੋ, ਮਾਫੀ ਦੀ ਵੀਡੀਓ ਪਹਿਲਾਂ ਤੁਹਾਨੂੰ ਦਿਖਾਉਣਾ ਕਿ ਮੈਂ ਇਹ ਹੈ ਕਿ ਤੁਸੀਂ, ਪਹਿਲੀ ਤਾਂ ਗੱਲ ਇਹ ਵੀ ਤੁਸੀਂ ਪਹਿਲੋਂ ਤੋਲਦੇ ਕਿਉਂ ਨਹੀਂ? ਤੁਹਾਨੂੰ ਤੁਹਾਡੀ ਔਕਾਤ ਪਤਾ ਹੋਣਾ ਚਾਹੀਦਾ ਕਿ ਮੇਰੀ ਔਕਾਤ ਕਿੰਨੀ ਕੁ ਆ, ਮੈਂ ਕਿੰਨਾ ਕੁ ਬੋਲ ਸਕਦਾ, ਫੇਰ ਬੋਲੋ। ਕੀ ਫਾਇਦਾ ਐਸੀ ਘਟੀਆ ਬਕਵਾਸ ਕਰਕੇ ਜੇ ਤੁਸੀਂ ਬਾਅਦ ਚ ਇਦਾਂ ਮੱਥੇ ਹੀ ਟੇਕਣੇ ਨੇ, ਮਾਫੀਆਂ ਹੀ ਮੰਗਣੀਆਂ ਨੇ, ਤੇ ਫਿਰ ਕੀ ਫਾਇਦਾ? ਜੇ ਆਪਣੀਆਂ ਧੀਆਂ ਭੈਣਾਂ ਨੂੰ ਗਾਲਾਂ ਹੀ ਕਢਵਾਉਣੀਆਂ ਨੇ ਤਾਂ ਕੀ ਫਾਇਦਾ ਫਿਰ ਗੱਲ ਕਰਨ ਦਾ?
Subscribe to One India channel and never miss an update.